Audio Jungle. Audio Jungle.
ਅੱਜ ਸਤਿਗੁਰ ਜੀਪ ਯੂਨੀਅਨ ਨੇ ਜ਼ੀਰਕਪੁਰ ਵਿਖੇ ਖੂਨਦਾਨ ਕੈਂਪ ਲਵਾਇਆ, ਜਿਸ ਵਿੱਚ 70 ਯੂਨਿਟ ਖੂਨ ਇਕੱਤਰ ਕੀਤਾ ਗਿਆ। ਸੈਕਟਰ 32 ਹਸਪਤਾਲ ਤੋਂ ਆਈ ਟੀਮ ਨੇ ਖੂਨ ਇਕੱਤਰ ਕੀਤਾ। ਇਸ ਮੌਕੇ ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਦੀਪਇੰਦਰ ਸਿੰਘ ਢਿੱਲੋਂ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ।
ਮੈਂ ਬੇਨਤੀ ਕਰਾਂਗਾ ਪ੍ਰਧਾਨ ਜੀ ਥੋੜਾ।
ਇਸ ਮੌਕੇ ਲੋਕਾਂ ਨੂੰ ਸੰਬੋਧਿਤ ਕਰਦੇ ਹੋਏ ਉਹਨਾਂ ਕਿਹਾ ਕਿ ਅਕਾਲੀ ਦਲ ਨੇ ਆਪਣੇ ਕਾਰਜਕਾਲ ਦੌਰਾਨ ਜ਼ੀਰਕਪੁਰ ਦਾ ਨਹੀਂ ਬਲਕਿ ਆਪਣਾ ਵਿਕਾਸ ਕੀਤਾ ਹੈ। ਉਹਨਾਂ ਕਿਹਾ ਕਿ ਜ਼ੀਰਕਪੁਰ ਦੇ ਲੋਕ ਅੱਜ ਵੀ ਮੁੱਢਲੀਆਂ ਸਹੂਲਤਾਂ ਤੋਂ ਸੱਖਣੇ ਹਨ।
ਤੇ ਪੱਤਰਕਾਰ ਸਾਹਿਬਾਨ,
ਉਹਨਾਂ ਕਿਹਾ ਕਿ ਜ਼ੀਰਕਪੁਰ ਗੇਟਵੇ ਆਫ ਚੰਡੀਗੜ੍ਹ ਦੇ ਨਾਮ ਨਾਲ ਜਾਣਿਆ ਜਾਂਦਾ ਹੈ।
ਔਰ ਅੱਜ ਇਸ ਕੈਂਪ ਦੇ ਵਿੱਚ ਆਏ ਖੂਨਦਾਨ ਕੈਂਪ, ਜਿਹੜਾ ਮੇਰਾ ਖਿਆਲ ਪਹਿਲਾ ਖੂਨਦਾਨ ਕੈਂਪ ਮੇਰਾ ਖਿਆਲ ਇਹ ਲਗਾਇਆ ਹੈ, ਉਹਦੇ ਵਿੱਚ ਅੱਜ ਸਾਰੇ ਹੀ ਆਏ ਬਜ਼ੁਰਗੋ, ਨੌਜਵਾਨ ਸਾਥੀਓ, ਫਤਿਹ ਅਰਜ਼ ਕਰਦਾ।
ਜ਼ੀਰਕਪੁਰ ਦੀ ਦਿੱਖ ਸੰਵਾਰਨ ਲਈ ਉਹ ਜ਼ੀਰਕਪੁਰ ਫਲਾਈਓਵਰ ਦੇ ਹੇਠਾਂ ਜਲਦ ਹੀ ਫੁੱਲ ਬੂਟੇ ਲਗਾਉਣ ਦਾ ਕੰਮ ਸ਼ੁਰੂ ਕਰਵਾਉਣ ਲੱਗੇ ਹਨ, ਜਿਸ ਨਾਲ ਜ਼ੀਰਕਪੁਰ ਦੀ ਸੁੰਦਰਤਾ ਨੂੰ ਚਾਰ ਚੰਦ ਲੱਗ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਆਪਰੇਟਰ ਭਰਾਵਾਂ ਨੂੰ ਹੈਰਾਨ ਸੀ, ਮੈਂ ਪਿੱਛੇ ਐਕਸੀਅਨ ਬਿਜਲੀ ਬੋਰਡ ਨੂੰ ਆਪਣੀ ਸਿਰਫ ਜਾਣਕਾਰੀ ਲਈ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਕਿੰਨੇ ਮਹੀਨੇ ਦੇ ਨਵੇਂ ਕਨੈਕਸ਼ਨ ਤੁਸੀਂ ਲਾ ਰਹੇ ਹੋ? 500 ਤੋਂ 600 ਕਨੈਕਸ਼ਨ ਮਹੀਨੇ ਦਾ ਨਵਾਂ ਲੱਗ ਰਿਹਾ, ਔਰ ਮੀਨਸ ਵੀ 500 ਤੋਂ 600 ਪਰਿਵਾਰ ਹਰ ਮਹੀਨੇ ਜੀਰਕਪੁਰ ਚ ਨਵਾਂ ਆ ਰਿਹਾ। ਬਿਜਲੀ ਦੀ ਪ੍ਰੋਬਲਮ ਹੈ, ਪਾਣੀ 166 ਟਿਊਬਵੈੱਲ ਅੱਜ ਜੀਰਕਪੁਰ ਦੇ ਵਿੱਚ ਚੱਲ ਰਹੇ ਨੇ ਔਰ ਪਾਣੀ ਦਾ ਲੈਵਲ ਦਿਨੋਂ ਦਿਨ ਨੀਚੇ ਜਾ ਰਿਹਾ। ਇਹ ਹੱਲ ਨਹੀਂ ਆਉਣ ਵਾਲੇ ਸਮੇਂ 'ਚ ਟਿਊਬਵੈੱਲਾਂ ਨਾਲ। ਜ਼ੀਰਕਪੁਰ ਲਈ ਸਾਨੂੰ ਕੋਈ ਨਾ ਕੋਈ ਹੀ ਹਾਲ ਰਹਿਣਾ, ਸਗੋਂ ਹੋਰ ਵੀ ਮੈਂ ਸਮਝਦਾ ਹਾਲਾਤ ਖਰਾਬ ਹੋਣ। ਸੋ ਇਹ ਜਿਹੀਆਂ ਸਮੱਸਿਆਵਾਂ
1600 ਕਰੋੜ ਰੁਪਈਆ ਲੱਗਿਆ ਹੋਇਆ ਜੀ।
ਤਾਂ ਕੋਈ ਜ਼ੀਰਕਪੁਰ ਦਾ ਮੂੰਹ ਮੱਥਾ ਸਵਾਰਿਆ ਜਾਵੇ। ਗਾਰਬੇਜ ਦੀ ਬੜੀ ਬੜੀ ਵੱਡੀ ਪ੍ਰੋਬਲਮ ਹੈ, ਲਾਅ ਐਂਡ ਆਰਡਰ ਦੀ ਬੜੀ ਵੱਡੀ ਪ੍ਰੋਬਲਮ। ਥਾਣਾ ਇੱਕ ਹੀ ਹੈ ਜ਼ੀਰਕਪੁਰ ਦੇ ਵਿੱਚ, ਅੱਜ ਹੁਣ ਢਕੌਲੀ ਇੱਕ ਨਵਾਂ ਥਾਣਾ ਬਣਿਆ। ਮੈਂ ਤਾਂ ਇਹ ਵੀ ਸੁਜੈਸ਼ਨ ਦਿੱਤੀ ਸੀ ਵੀ ਘੱਟੋ ਘੱਟ 4 ਥਾਣੇ ਜ਼ੀਰਕਪੁਰ ਦੇ ਵਿੱਚ ਬਣਨ, ਜਿਹਦੇ ਨਾਲ ਫੁੱਲ ਫੋਰਸ ਆਵੇ। ਆ ਦੇਖੋ ਹੁਣ VIP road ਹੈ, ਹੋਰ ਹੈ, ਰੋਜ਼ ਕਿਤੇ ਖੂਹਾਂ ਹੁੰਦੀਆਂ ਤੇ ਹੁੰਦੀਆਂ, ਪਰ ਪਿਛਲੇ ਸਮੇਂ ਦੇ ਵਿੱਚ ਇਹਨਾਂ ਵੱਲ ਧਿਆਨ ਨਹੀਂ ਦਿੱਤਾ। ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜ਼ੀਰਕਪੁਰ ਲਈ ਵੀ, ਡੇਰਾਬੱਸੀ ਲਈ ਅਸੀਂ ਸੜਕਾਂ ਵੀ ਮਨਜ਼ੂਰ ਕਰ ਰਹੇ। ਮੈਂ ਸਾਰੇ ਸਾਲ ਆਪਾਂ ਇਹ ਹੋਰ ਵੀ ਵਧੀਆ ਤਰੀਕੇ ਨਾਲ ਹਰ ਸਾਲ ਇਹਨੂੰ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ ਔਰ ਪੰਨੂ ਸਾਹਿਬ ਦਾ ਖਾਸ ਕਰ।